ਮੁਸਕਾਨ, ਕੀ ਗੱਲ ਹੋਈ ਪੁੱਤ ਸਕੂਲੇ ਅੱਜ?
ਪਾਪਾ, ਸਾਡੇ ਨਾ ਕਲਾਸ 'ਚ ਚਾਰ ਮੁੰਡੇ ਬੈਠੇ ਸੀਗੇ ਪਿੱਛੇ ਹੈ ਨਾ, ਅਤੇ ਮੈਮ ਨਾ ਕੋਈ ਆਪਦਾ ਕੰਮ ਕਰਦੇ ਪਏ ਸੀਗੇ ਅਤੇ ਮੈਮ ਨੇ ਆਏ ਸੀ, ਮੈਮ ਨੂੰ ਮੈਂ ਕੁਐਸਚਨ ਸਮਝਾ ਦੂੰਗੀ ਲਾਸਟ ਲੈਕਚਰ, ਅਤੇ ਮੈਮ ਨਾ ਸਾਰੀ ਕਲਾਸ ਬੋਲਣ ਲੱਗ ਗਈ ਸਾਨੂੰ ਪੰਜਾਂ ਛੇਆਂ ਜਾਣਿਆਂ ਨੂੰ ਛੱਡ ਕੇ।
ਹੂੰ ਹੂੰ
ਅਤੇ ਮੈਮ ਨੇ ਨਾ ਮਾੜੀ ਜਿਹੀ ਐਂ ਕਰਕੇ ਤਾੜੀ ਮਾਰ ਦਿੱਤੀ ਅਤੇ ਮੈਮ ਕਹਿੰਦੇ ਵੀ ਯਾਨੀ ਕਿ ਬੜਾ ਸ਼ਾਬਾਸ਼ ਤੁਹਾਡੇ, ਤੁਸੀਂ ਬੋਲਦੇ ਪਏ, ਤੁਸੀਂ ਵੀ ਕਹਿ ਹੀ ਦਿੰਦੇ ਹੈ ਨਾ ਵੀ ਇੰਨੀ ਉੱਚੀ ਬੋਲਦੇ ਪਏ ਆ।
ਹੂੰ
ਅਤੇ ਉਹ ਨਾ ਕਹਿਣ ਲੱਗ ਗਏ ਅਤੇ ਜਿਹੜੇ ਪਿੱਛੇ ਮੁੰਡੇ ਬੈਠੇ ਸੀ ਨਾ, ਇੱਕ ਉਹਨਾਂ 'ਚੋਂ ਚਾਰਾਂ ਮੁੰਡਿਆਂ 'ਚੋਂ ਕਹਿੰਦਾ ਨਾ ਇੱਕ ਮੁੰਡਾ ਵੀ ਇਹ ਮੈਡਮ ਤਾਂ ਖੁਸਰੀ ਆ ਨਾ। ਪਾਪਾ, ਐਵੇਂ ਕੁਝ ਕਹਿਣ ਵਾਲਾ ਹੁੰਦਾ ਗਾ?
ਨਾ, ਟੀਚਰਾਂ ਨੂੰ ਥੋੜ੍ਹੀ ਇੱਦਾਂ ਬੋਲਣਾ ਚਾਹੀਦਾ। ਟੀਚਰ ਤਾਂ ਮਾਂ ਪਿਓ ਨਾਲੋਂ ਵੀ ਪਹਿਲਾਂ ਵਾ, ਗੁਰੂ ਹੁੰਦੇ ਆ ਟੀਚਰ ਬੱਚਿਆਂ ਦੇ।
ਹਾਂ, ਅਤੇ ਫਿਰ ਨਾ ਜਿਹੜੇ ਉਹਨਾਂ ਦੇ ਅਗਲੇ ਬੱਚੇ ਬੈਠੇ ਸੀਗੇ, ਦੋ ਮੁੰਡੇ ਹੈ ਨਾ, ਉਹਨਾਂ ਨੇ ਜਾ ਕੇ ਮੈਮ ਨੂੰ ਦੱਸ ਦਿੱਤਾ।
ਹਾਂ।
ਅਤੇ ਫਿਰ ਨਾ ਮੈਮ ਨੇ ਕਿਹਾ, ਮੈਮ ਕਹਿੰਦੇ ਉਰਾਂ ਆ, ਤੈਨੂੰ ਮੈਂ ਦੱਸਾਂ ਵੀ ਖੁਸਰਾ ਕੌਣ ਹੁੰਦਾ ਅਤੇ ਬੇਖੁਸਰਾ ਕੌਣ ਹੁੰਦਾ। ਅਤੇ ਮੈਮ ਨੇ ਫਿਰ ਉਹਦੇ ਚਪੇੜ ਮਾਰੀ, ਉਹਦੇ ਐਨਕ ਲੱਗੀ ਵੀ ਸੀ ਨਾ, ਉਹ ਐਨਕ ਲੱਥ ਗਈ, ਉਹਦੇ ਟੁੱਟ ਗਈ ਟੁੱਟ ਗਈ ਹੈ ਨਾ।
ਤੇ ਮੈਂ ਤਾਂ ਕਹਿੰਦਾ ਉਹਦੇ ਮਾਂ ਪਿਓ ਨੂੰ ਉਦੋਂ ਸੱਦਦੀ ਉਹ।
ਅਤੇ ਉਸ ਤੋਂ ਬਾਅਦ ਨਾ ਬਾਅਦ 'ਚੋਂ ਰੀਤੂ ਮੈਮ ਨੂੰ ਸੱਦਿਆ।
ਹਾਂ।
ਰੀਤੂ ਮੈਮ ਨੇ ਵੀ ਇਹੀ ਕਿਹਾ, ਮੈਮ ਕਹਿੰਦੇ ਵੀ ਤੁਸੀਂ ਟੀਚਰ ਦੀ ਰਿਸਪੈਕਟ ਨਹੀਂ ਕਰਦੇ ਗੇ ਹੈ ਨਾ।
ਰਿਸਪੈਕਟ ਨਹੀਂ ਕਰਦੇ ਗੇ। ਹਾਂ, ਇੱਦਾਂ ਬੋਲਣਾ ਹੀ ਨਹੀਂ ਚਾਹੀਦਾ।
ਅਤੇ ਮੈਮ ਨੇ ਫਿਰ ਮੈਮ ਨੇ ਵੀ ਉਹਦੇ ਚਪੇੜਾਂ ਮਾਰੀਆਂ ਅਤੇ ਮੈਮ ਨੇ ਬਾਅਦ 'ਚੋਂ ਕਲਾਸ 'ਚੋਂ ਬਾਹਰ ਕੱਢ ਦਿੱਤਾ। ਮੈਮ ਕਹਿੰਦੇ ਤੂੰ ਕਲਾਸ 'ਚ ਉਦੋਂ ਐਂਟਰ ਹੋਊਗਾ ਜਦੋਂ ਤੁਹਾਡੇ ਤੇਰੇ ਮਦਰ ਅਤੇ ਫਾਦਰ ਦੋਨੋਂ ਆਉਣਗੇ।
ਚਾਹੀਦਾ ਹੀ ਆ, ਇੱਦਾਂ ਹੀ ਚਾਹੀਦਾ ਪੁੱਤ।
ਅਤੇ ਬਾਅਦ 'ਚੋਂ ਮੈਮ ਕਹਿੰਦੇ ਵੀ ਫਿਰ ਆਹ ਉਦੋਂ ਤੀਕਰ ਤੂੰ ਕਲਾਸ 'ਚ ਐਂਟਰ ਨਹੀਂ ਹੋਣਾ। ਅਤੇ ਮੈਮ ਨੇ ਸਾਡੀ ਹਰਮਨ ਮੈਮ ਨੂੰ ਵੀ ਕਹਿ ਦਿੱਤਾ ਵਾ ਵੀ ਤੁਸੀਂ ਆਹ ਇਹਦਾ ਨਾਮ ਕੱਟ ਦਿਓ ਰਜਿਸਟਰ ਤੋਂ। ਅਤੇ ਮੈਮ ਕਹਿੰਦੇ ਮੈਂ ਉੱਥੋਂ ਵੀ ਰਿਸੈਪਸ਼ਨ ਤੋਂ ਵੀ ਕਟਾ ਦੇਣਾ ਇਹਦਾ ਨਾਮ।
ਵਧੀਆ ਗੱਲ ਆ ਵੀ ਟੀਚਰ ਦਾ।
ਮੈਮ ਕਹਿੰਦੇ ਸਾਰੇ ਕਿਤੋਂ ਹੀ ਨਾਮ ਕਟਾ ਦੇਣਾ ਮੈਂ।
ਹੂੰ। ਇੱਦਾਂ ਥੋੜ੍ਹੀ ਹੁੰਦਾ ਪੁੱਤ, ਤੈਨੂੰ ਵੀ ਪਤਾ ਨਾ ਤੇਰੀ ਨਿਗਾਹ 'ਚ ਟੀਚਰਾਂ ਦੀ ਅਹਿਮੀਅਤ ਕੀ ਹੁੰਦੀ ਆ। ਤੁਹਾਨੂੰ ਤੁਰਨ ਹਾਂ।
ਟੀਚਰ ਵੀ ਇੱਕ ਮਾਂ ਪਿਓ ਤਰ੍ਹਾਂ ਹੀ ਹੁੰਦੇ ਆ, ਕਿਉਂਕਿ ਉਹਨਾਂ ਦੇ ਵੀ ਅਗਾਂਹ ਬੱਚੇ ਆ ਪਾਪਾ, ਉਹ ਜਿਵੇਂ ਉਹਨਾਂ ਦੇ ਬੱਚੇ ਉਵੇਂ ਉਹ ਸਾਨੂੰ ਸਮਝਦੇ ਆ।
ਹੂੰ। ਉਹੀ ਤਾਂ ਗੱਲ ਆ, ਆਪਦੇ ਬੱਚਿਆਂ ਨੂੰ ਛੱਡ ਕੇ ਤੁਹਾਨੂੰ ਇੰਨੇ ਜਣਿਆਂ ਨੂੰ ਸਮਝਾਉਣ ਆਉਂਦੇ, ਟੀਚਰ ਮਾੜਾ ਥੋੜ੍ਹੀ ਹੋ ਸਕਦਾ। ਨਾਲੇ ਯਾਰ ਮਾੜਾ ਵੀ ਟੀਚਰ ਨੇ ਮਾਰਨਾ ਵੀ ਆ, ਟੀਚਰ ਨੇ ਪਿਆਰ ਵੀ ਕਰਨਾ, ਟੀਚਰ ਨੇ ਸਾਰਾ ਕੁਛ ਕਰਨਾ, ਤੇ ਇਸ ਦਾ ਮਤਲਬ ਇਹ ਥੋੜ੍ਹੀ ਆਪਾਂ ਨੂੰ ਮਾੜਾ ਚੰਗਾ ਬੋਲਾਂਗੇ।
ਉਹ ਨਾ ਉਹੀ ਕਹਿੰਦੇ ਆ, ਯਾਨੀ ਕਿ ਜਿਹੜੇ ਬੱਚਿਆਂ ਨੂੰ ਮੈਡਮ ਮਾਰਦੀ ਆ ਨਾ, ਉਹੀ ਬੱਚੇ ਕਹਿੰਦੇ ਆ।
ਹੂੰ। ਤੇ ਮਾਰਨਾ, ਪੜ੍ਹ ਕੇ ਜਾਓ, ਮਾਰਨਾ ਹੀ ਨਹੀਂ। ਮੈਡਮ ਮਾਰਦੇ ਆ? ਪੜ੍ਹ ਕੇ ਜਾਓ, ਨਹੀਂ ਮਾਰਦੇ ਮੈਡਮ। ਜੋ ਪੜ੍ਹਨਾ ਨਹੀਂ ਫਿਰ ਮੈਂ
ਉਹ ਪਾਪਾ ਉਹਨੂੰ ਪੜ੍ਹਨ ਵੱਲੋਂ ਨਹੀਂ ਮੈਮ ਮਾਰਦੇ, ਪੜ੍ਹਨ ਵੱਲੋਂ ਮੈਮ ਕਹਿੰਦੇ ਆ।
ਸ਼ਰਾਰਤ ਵੀ ਨਹੀਂ ਨਾ ਕਰ ਕਿਸੇ ਹੱਦ ਤੱਕ ਵੀ, ਨਾਲੇ ਆਪਦੇ ਮਾਂ ਪਿਓ ਨੂੰ ਆਪਾਂ ਇੱਦਾਂ ਥੋੜ੍ਹੀ ਬੋਲਦੇ ਆ।
ਸ਼ਰਾਰਤ ਕਰਦੇ ਆ, ਸ਼ਰਾਰਤ ਕਰਦੇ ਆ ਉਹ।
ਗਲਤ ਗੱਲ ਆ, ਟੀਚਰ ਦੀ ਰਿਸਪੈਕਟ ਕਰਨੀ ਚਾਹੀਦੀ ਆ।
ਇੱਕ ਤਾਂ ਉਹ ਸ਼ਰਾਰਤ ਕਰਦੇ ਆ, ਇੱਕ ਉਹ ਯਾਨੀ ਕਿ ਗੱਲਾਂ ਮਾਰਦੇ ਆ ਪਿੱਛੇ ਬਹਿ ਕੇ।
ਹੂੰ। ਹੂੰ।
ਉਹ ਪੜ੍ਹਨ ਨਾਲੋਂ ਮੈਮ ਉਹਨਾਂ ਨੂੰ ਕੁਝ ਨਹੀਂ ਕਹਿੰਦੀ। ਮੈਮ ਕਹਿੰਦੇ ਫਿਰ ਇੱਕ ਵਾਰੀ ਕੋਸ਼ਿਸ਼ ਕਰੋ, ਫਿਰ ਰੀਡ ਕਰੋ। ਉਹ ਗੱਲਾਂ ਮਾਰਦੇ ਆ, ਸ਼ਰਾਰਤਾਂ ਕਰਦੇ, ਫਿਰ ਇਸੇ ਕਰਕੇ ਮੈਮ ਉਹਨਾਂ ਨੂੰ ਮਾਰਦੇ, ਨਹੀਂ ਤਾਂ ਮੈਮ ਨਹੀਂ ਉਹਨਾਂ ਨੂੰ ਮਾਰਦੇ।
ਹਾਂ। ਨਹੀਂ ਨਹੀਂ, ਗਲਤ ਗੱਲ ਆ। ਟੀਚਰ ਦੀ ਰਿਸਪੈਕਟ ਅੱਜ ਵੀ ਹੈ ਅਤੇ ਕੱਲ੍ਹ ਨੂੰ ਵੀ ਹੈ ਅਤੇ ਰਹੂਗੀ ਵੀ, ਕਰਨੀ ਵੀ ਚਾਹੀਦੀ ਆ।